ਕਿਸਾਨ ਆਗੂਆਂ ਦੇ ਉੱਪਰ ਮੁੜ ਤੋਂ ਸਰਕਾਰ ਦੇ ਵੱਲੋਂ, ਪੁਲਿਸ ਦੇ ਵੱਲੋਂ ਸ਼ਿਕੰਜਾ ਕੱਸਿਆ ਗਿਆ। ਕਿਸਾਨਾਂ ਨੂੰ ਘਰਾਂ ਦੇ ਵਿੱਚ ਡਿਟੇਨ ਕਰ ਲਿਆ ਗਿਆ। ਹਾਲਾਂਕਿ ਪਹਿਲਾਂ ਵੀ ਜਿਹੜਾ ਸਰਕਾਰ ਦੇ ਵੱਲੋਂ ਸਿੱਧੀ ਚੇਤਾਵਨੀ ਦਿੱਤੀ ਗਈ ਹੈ ਕਿ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਖੱਜਲ ਖੁਆਰੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਤੇ ਅੱਜ ਮੁੜ ਤੋਂ ਕਿਸਾਨ ਆਗੂ JagjitSinghDallewal ਉਹਨਾਂ ਨੂੰ ਜਿਹੜਾ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ, ਡਿਟੇਨ ਕਰ ਲਿਆ ਗਿਆ। ਦਰਅਸਲ ਜਿਹੜਾ ਇੱਕ ਜਸ਼ਨ ਦਾ ਪ੍ਰੋਗਰਾਮ ਆ ਜੋ ਸੀਐਮ bhagwant mann ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਜਿਹੜੇ ਉਹ ਪ੍ਰੋਗਰਾਮ ਜਿਹੜਾ ਮਨਾਉਣ ਦੇ ਲਈ ਉਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਦੀ ਸ਼ਿਰਕਤ ਕਰਨ ਦੇ ਵਜੋਂ ਇੱਕ ਫਰੀਦਕੋਟ ਪ੍ਰੋਗਰਾਮ ਦੇ ਵਿੱਚ ਆ ਰਹੇ ਸੀ ਕਿ ਜੋ ਜਿਹੜਾ ਅੱਜ ਜੋ ਭਾਰਤ ਪਾਕਿਸਤਾਨ ਦੀ ਲੜਾਈ ਹੋਈ ਉਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਭਾਰਤੀ ਫੌਜ ਦੇ ਵੱਲੋਂ ਡਟ ਕੇ ਮੁਕਾਬਲਾ ਕੀਤਾ ਗਿਆ। ਕੁਝ ਇਸ ਤਰੀਕੇ ਦਾ ਜਿਹੜਾ ਜਸ਼ਨ ਦਾ ਪ੍ਰੋਗਰਾਮ ਮਨਾਉਣ ਦੇ ਲਈ ਕਿਹੜਾ ਵਿਸ਼ੇਸ਼ ਮਹਿਮਾਨ ਦੀ ਸ਼ਿਰਕਤ ਕਰਨ ਦੇ ਲਈ ਸੀਐਮ bhagwant mann ਦੇ ਪਤਨੀ ਡਾਕਟਰ ਗੁਰਪ੍ਰੀਤ ਕੌਰ ਆ ਰਹੇ ਸੀ, ਪਰ ਕਿਸਾਨ ਇਸ ਗੱਲ ਦਾ ਵਿਰੋਧ ਕਰਨਾ ਚਾਹੁੰਦੇ ਸੀ, ਉਹਨਾਂ ਨੂੰ ਸਵਾਲ ਪੁੱਛਣਾ ਚਾਹੁੰਦੇ ਸੀ। ਕਿਸਾਨ ਆਗੂ JagjitSinghDallewal ਦਾ ਇਹ ਕਹਿਣਾ ਹੈ ਕਿ ਜਿਹੜਾ ਫਰੀਦਕੋਟ ਦੇ ਬਿਲਕੁਲ ਨਜ਼ਦੀਕ ਤਕਰੀਬਨ 1.5 ਕਿਲੋਮੀਟਰ ਤੇ ਪਿੰਡ ਪੈਂਦਾ ਚਹਿਲ ਪਿੰਡ, ਉਸ ਪਿੰਡ ਦਾ ਇੱਕ ਨੌਜਵਾਨ ਅਗਨੀਵੀਰ ਨੌਜਵਾਨ ਹੈ ਜਿਹੜਾ ਹੁਣ ਫਿਲਹਾਲ ਪਿਛਲੇ 2-4 ਦਿਨਾਂ ਦੇ ਵਿੱਚ ਸ਼ਹੀਦ ਹੋਇਆ, ਜਿਸ ਦਾ ਕਿ ਬੀਤੇ ਦਿਨ ਸੰਸਕਾਰ ਕੀਤਾ ਗਿਆ। ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਦੇਸ਼ ਦੀ ਖਾਤਰ ਇੱਕ ਨੌਜਵਾਨ ਸ਼ਹੀਦ ਹੋਇਆ ਤੇ ਦੂਜੇ ਪਾਸੇ ਉਹਨਾਂ ਦੇ ਪਿੰਡ ਤੋਂ ਤਕਰੀਬਨ 1 ਕਿਲੋਮੀਟਰ ਸਰਕਾਰ ਦੇ ਵੱਲੋਂ ਦੂਰੀ ਤੇ ਜਿਹੜਾ ਜਸ਼ਨ ਦੇ ਪ੍ਰੋਗਰਾਮ ਮਨਾਏ ਜਾ ਰਹੇ ਨੇ, ਤਾਂ ਫਿਰ ਸਰਕਾਰ ਦੇ ਖਿਲਾਫ ਕਿਸਾਨਾਂ ਦੇ ਵੱਲੋਂ ਮੁਜ਼ਾਹਰਾ ਕੀਤਾ ਜਾਣਾ ਸੀ। ਹਾਲਾਂਕਿ ਜਿਹੜਾ ਪੁਲਿਸ ਅਫਸਰਾਂ ਨੂੰ ਜਿਹੜਾ ਸਨਮਾਨਿਤ ਕੀਤਾ ਜਾਣਾ ਸੀ ਡਾਕਟਰ ਗੁਰਪ੍ਰੀਤ ਕੌਰ ਉਹਨਾਂ ਦੇ ਵੱਲੋਂ, ਤਾਂ ਫਿਰ JagjitSinghDallewal ਇਹ ਕਹਿੰਦੇ ਨੇ ਕਿ ਉਸ ਮਾਤਾ ਦੀਆਂ ਜਿਹੜੀਆਂ ਆਂਦਰਾਂ ਨੇ ਉਹ ਵਲੂੰਧਰੀਆਂ ਗਈਆਂ ਨੇ ਜਦੋਂ ਪਤਾ ਲੱਗਿਆ ਕਿ ਉਸ ਦਾ ਜਿਹੜਾ ਪੁੱਤ ਆ ਦੇਸ਼ ਖਾਤਰ ਸ਼ਹੀਦ ਹੋ ਚੁੱਕਿਆ। ਪਰ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਉਹਨਾਂ ਦੇ ਜਿਹੜਾ ਜ਼ਖਮਾਂ ਦੇ ਉੱਪਰ ਮੱਲਮ ਪੱਟੀ ਦਾ ਕੀ ਲਗਾਉਣੀ ਸੀ, ਪਰ ਜ਼ਖਮਾਂ ਦੇ ਉੱਪਰ ਲੂਣ ਭੁੱਕਣ ਵਾਲਾ ਜਿਹੜਾ ਕੰਮ ਆ ਉਹ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ। ਅਜਿਹੇ ਸ਼ਬਦ ਨੇ ਜਿਹੜੇ ਕਿਸਾਨ ਆਗੂ JagjitSinghDallewal ਉਹਨਾਂ ਦੇ ਵੱਲੋਂ ਵਰਤੇ ਗਏ ਨੇ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਹਾਲਾਂਕਿ ਸਰਕਾਰ ਨੂੰ ਚਾਹੀਦਾ ਤਾਂ ਇਹ ਸੀ ਕਿ ਉਹਨਾਂ ਦੇ ਪਿੰਡ ਚਹਿਲ ਦੇ ਵਿੱਚ ਆ ਕੇ ਪਰਿਵਾਰ ਨੂੰ ਧਰਵਾਸ ਦਿੱਤਾ ਜਾਵੇ ਕਿ ਅਸੀਂ ਤੁਹਾਡੇ ਨਾਲ ਇਹ ਸੌਖੀ ਘੜੀ ਦੇ ਵਿੱਚ ਨਾਲ ਖੜੇ ਹਾਂ ਤੇ ਹੋਰ ਜਿਹੜਾ ਤੁਹਾਡੀ ਜਿਹੜੀ ਬਣਦੀ ਮਦਦ ਆ ਸਰਕਾਰ ਦੇ ਵੱਲੋਂ ਕੀਤੀ ਜਾਵੇਗੀ, ਅਜਿਹੀਆਂ ਗੱਲਾਂ ਕਹਿਣੀਆਂ ਚਾਹੀਦੀਆਂ ਸੀ। ਕਿਸਾਨ ਆਗੂ JagjitSinghDallewal ਦਾ ਇਹ ਕਹਿਣਾ ਹੈ ਕਿ ਪਰ ਉਸ ਦੇ ਬਿਲਕੁਲ ਉਲਟ ਪੈਰਲਲ ਜਿਹੜਾ ਇੱਕ ਜਸ਼ਨ ਦਾ ਪ੍ਰੋਗਰਾਮ ਉਹਨਾਂ ਦੇ ਇੱਕ ਪਿੰਡ ਤੋਂ ਘਰ ਤੋਂ ਜਿਹੜਾ 1.5 ਕਿਲੋਮੀਟਰ ਦੀ ਦੂਰੀ ਤੇ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਫਿਰ ਇਸੇ ਦੇ ਨਾਲ ਜਿੱਥੇ ਜਿਹੜਾ ਸਰਕਾਰ ਨੂੰ ਕਿਸਾਨਾਂ ਦੇ ਵੱਲੋਂ ਸਵਾਲ ਪੁੱਛੇ ਜਾਣੇ ਸੀ, ਫਿਰ ਕਿਸਾਨ ਆਗੂ JagjitSinghDallewal ਨੇ ਜਿਹੜਾ ਆਮ ਲੋਕਾਂ ਨੂੰ, ਆਮ ਪਬਲਿਕ ਨੂੰ ਵੀ ਇਹ ਸਵਾਲ ਪੁੱਛੇ ਨੇ ਕਿ ਅਜਿਹੀ ਸਥਿਤੀ ਦੇ ਵਿੱਚ ਤੁਸੀਂ ਖੁਦ ਦੱਸੋ ਕਿ ਅਸੀਂ ਕੀ ਕਰੀਏ, ਕਿ ਇੱਕ ਪਾਸੇ ਜਿੱਥੇ ਤਾਂ ਸ਼ਹੀਦ ਪਰਿਵਾਰ ਦੇ ਨਾਲ ਖੜਨਾ ਚਾਹੀਦਾ, ਉਸ ਸ਼ਹੀਦ ਦੀ ਮਾਤਾ ਹੈ ਜਿਸ ਦੀਆਂ ਆਂਦਰਾਂ ਵਲੂੰਧਰੀਆਂ ਗਈਆਂ ਉਸ ਨੂੰ ਜਿਹੜਾ ਧਰਵਾਸ ਦੇਣਾ ਚਾਹੀਦਾ, ਪਰ ਨਾਲ ਦੀ ਨਾਲ ਉਹਨਾਂ ਦੇ ਬਿਲਕੁਲ ਸਾਹਮਣੇ ਜਿਹੜੇ ਜਸ਼ਨ ਦੇ ਪ੍ਰੋਗਰਾਮ ਮਨਾਏ ਜਾ ਰਹੇ ਨੇ। ਤਾਂ ਫਿਰ ਕਿਸਾਨਾਂ ਦਾ ਕਹਿਣਾ ਹੈ ਕਿ ਅਜਿਹੇ ਦੇ ਵਿੱਚ ਸਰਕਾਰ ਨੂੰ ਜਾਂ ਸਰਕਾਰ ਦੇ ਨੁਮਾਇੰਦਿਆਂ ਨੂੰ ਘੇਰ ਕੇ ਸਵਾਲ ਪੁੱਛਣੇ ਵਾਜਬ ਬਣ ਜਾਂਦੇ ਨੇ।
ਤੇ ਸਾਡੇ ਕਿਸਾਨਾਂ ਨੂੰ ਰੋਕਣਾ ਸ਼ੁਰੂ ਕੀਤਾ। ਕਾਰਨ ਕੀ ਹੈ? ਰੋਕਣ ਦਾ ਕਾਰਨ ਕੀ ਹੈ? ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਦੇ ਧਰਮ ਪਤਨੀ ਬੀਬੀ ਗੁਰਪ੍ਰੀਤ ਕੌਰ ਆ ਰਹੇ ਨੇ ਡੱਲੇਵਾਲ, ਆਪਣਾ ਸੌਰੀ ਫਰੀਦਕੋਟ, ਦਰੁਸਤ ਕਰ ਲਿਓ, ਫਰੀਦਕੋਟ ਆ ਰਹੇ ਨੇ। ਤੇ ਪ੍ਰੋਗਰਾਮ ਕੀ ਹੈ? ਪ੍ਰੋਗਰਾਮ ਦਾ ਨਾਂ ਹੈ ਜਸ਼ਨ ਜੀਤ ਮਨਾ ਰਹੇ ਨੇ ਫਰੀਦਕੋਟ ਦੇ ਵਿੱਚ। ਪੰਜਾਬ ਸਰਕਾਰ ਸਾਡੇ ਭਗਵੰਤ ਮਾਨ ਦੇ ਪਤਨੀ ਆ ਕੇ ਖੁਸ਼ੀ ਮਨਾ ਰਹੀ ਹੈ, ਜਸ਼ਨ ਮਨਾ ਰਹੀ ਹੈ ਜਿੱਤ ਦਾ। ਇਸ ਗੱਲ ਦੀ ਖੁਸ਼ੀ ਹਰੇਕ ਨੂੰ ਹੈ ਕਿ ਜਿਸ ਤਰੀਕੇ ਦੇ ਨਾਲ ਸਾਡੀਆਂ ਫੋਰਸਜ਼ ਨੇ ਲੜਾਈ ਲੜੀ ਹੈ, ਸਾਹਮਣਾ ਕੀਤਾ, ਹਾਲਾਤਾਂ ਦਾ ਸਾਹਮਣਾ ਕੀਤਾ ਹੈ, ਇਹ ਸ਼ਲਾਘਾਯੋਗ ਹੈ। ਅਸੀਂ ਹਰ ਇੱਕ ਜਵਾਨ ਦੀ ਕਦਰ ਕਰਦੇ ਹਾਂ ਤੇ ਹਰ ਇੱਕ ਨੇ ਬਹੁਤ ਸੋਹਣਾ ਆਪਣਾ ਰੋਲ ਅਦਾ ਕੀਤਾ ਤੇ ਪੂਰੇ ਪੰਜਾਬ ਦੇ ਨਿਵਾਸੀਆਂ ਨੇ ਇਹਦਾ ਪੂਰਾ ਮਤਲਬ ਸਰਕਾਰ ਦਾ ਸਪੋਰਟ ਕੀਤੀ ਹੈ, ਸਮਰਥਨ ਦਿੱਤਾ ਹੈ। ਸਵਾਲ ਇੱਥੇ ਇਹ ਹੈ ਕਿ ਕੱਲ ਚਹਿਲ ਪਿੰਡ ਦਾ ਇੱਕ ਨੌਜਵਾਨ ਅਗਨੀਵੀਰ ਦੀ ਸ਼ਹਾਦਤ ਹੋਈ ਹੈ ਤੇ ਉਹਦਾ ਕੱਲ ਸੰਸਕਾਰ ਹੋਇਆ ਹੈ। ਤੇ ਚਹਿਲ ਪਿੰਡ ਤੇ ਜਿੱਥੇ ਇਹ ਜਸ਼ਨ ਮਨਾਉਣ ਆਇਆ ਜਾ ਰਿਹਾ ਹੈ, ਇਹ ਬਿਲਕੁਲ 1 ਕਿਲੋਮੀਟਰ 1.5 ਕਿਲੋਮੀਟਰ ਦਾ ਵਕਬਾ ਹੈ ਫਰੀਦਕੋਟ ਦਾ ਤੇ ਚਹਿਲ ਪਿੰਡ ਦਾ। ਹੁਣ ਅੰਦਾਜ਼ਾ ਲਾ ਕੇ ਦੱਸਿਓ ਕਿ ਜਿਹੜਾ ਸਾਡਾ ਉਹ ਅਗਨੀਵੀਰ ਨੌਜਵਾਨ ਸ਼ਹੀਦ ਹੋਇਆ ਹੈ ਤੇ ਜਿਹੜੀ ਮਾਂ ਦੀਆਂ ਆਂਦਰਾਂ ਬਲੂੰਦਰੀਆਂ ਗਈਆਂ, ਜਿਹੜੇ ਬਾਪ ਦਾ ਰੋਣਾ ਬੰਦ ਨਹੀਂ ਹੋ ਰਿਹਾ, ਉਹਦੀਆਂ ਭੈਣਾਂ ਦਾ ਰੋਣਾ ਬੰਦ ਨਹੀਂ ਹੋ ਰਿਹਾ, ਉਹਦਾ ਪਰਿਵਾਰ ਸਾਰਾ ਗਮ ਦੇ ਵਿੱਚ ਡੁੱਬਿਆ ਹੈ। ਇਕੱਲਾ ਉਹਦਾ ਪਰਿਵਾਰ ਨਹੀਂ, ਪੂਰਾ ਪਿੰਡ, ਉਸ ਤੋਂ ਅੱਗੇ ਪੂਰਾ ਫਰੀਦਕੋਟ ਜ਼ਿਲ੍ਹਾ, ਉਸ ਤੋਂ ਅੱਗੇ ਪੂਰਾ ਪੰਜਾਬ, ਉਸ ਤੋਂ ਅੱਗੇ ਭਾਰਤ ਸਾਰਾ ਉਸ ਪਰਿਵਾਰ ਦੇ ਨਾਲ ਅੱਜ ਦੁੱਖ ਦੀ ਘੜੀ ਦੇ ਵਿੱਚ ਖੜਾ ਹੈ। ਤੇ ਬਿਲਕੁਲ ਆ ਕੇ ਉਹਨਾਂ ਦੇ ਸਾਹਮਣੇ ਜਸ਼ਨ ਜੀਤ ਮਨਾਉਣਾ ਕੀ ਇਹ ਉਚਿਤ ਹੈ? ਕੀ ਉਸ ਮਾਂ ਦੇ ਜ਼ਖਮਾਂ ਦੇ ਉੱਤੇ ਲੂਣ ਛਿੜਕਣ ਵਾਲੀ ਗੱਲ ਨਹੀਂ ਹੈ? ਬਣਦਾ ਅੱਜ ਇਹ ਸੀ ਕਿ ਉਹਨਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਦੀ ਬਜਾਏ ਮਰਮ ਪੱਟੀ ਕਰਦੇ, ਉਹਨਾਂ ਨੂੰ ਆ ਕੇ ਸੰਭਾਲਦੇ, ਪਰਿਵਾਰ ਨੂੰ ਧਰਵਾਸ ਦਿੰਦੇ, ਉਹਨਾਂ ਨੂੰ ਭਰੋਸਾ ਦਿੰਦੇ ਕਿ ਅਸੀਂ ਤੁਹਾਡੇ ਨਾਲ ਹਾਂ। ਲੇਕਿਨ ਉਹਦੇ ਉਧਰਲੇ ਪਾਸੇ ਤੁਰਨ ਦੀ ਬਜਾਏ ਇਹ ਸਾਡੇ ਬੀਬਾ ਜੀ ਜਸ਼ਨ ਮਨਾਉਣ ਆ ਰਹੀ ਹੈ। ਤੇ ਕਹਿੰਦੇ ਆ ਵੀ ਫਿਰ ਜਥੇਬੰਦੀਆਂ ਦਾ ਤਾਂ ਪ੍ਰੋਗਰਾਮ ਆ। ਭਾਈ ਭਗਵੰਤ ਮਾਨ ਜੀ ਨੇ ਆਪ ਹੀ ਦੱਸਿਆ ਕਿ ਲੀਡਰਾਂ ਨੂੰ ਸਵਾਲ ਪੁੱਛੋ, ਤੁਸੀਂ ਦੱਸੋ ਲੋਕੋ ਕਿ ਸਵਾਲ ਪੁੱਛਣ ਵਾਲਾ ਹੈ ਕਿ ਨਹੀਂ। ਸਵਾਲ ਬਹੁਤ ਨੇ। ਸਵਾਲ ਤਾਂ ਇਹ ਵੀ ਪੁੱਛਣ ਵਾਲਾ ਹੈ ਕਿ ਤੁਸੀਂ ਲੋਕਾਂ ਨੂੰ ਕੁੱਟ ਕੇ, ਲੋਕਾਂ ਨੂੰ ਧਰਨੇ ਮੁਜ਼ਾਹਰਿਆਂ ਤੋਂ ਬਾਹਰ ਪੰਜਾਬ ਨੂੰ ਇੱਕ ਤਰ੍ਹਾਂ ਨਾਲ ਤੁਸੀਂ ਗੁਲਾਮ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹੋ, ਦਬਾਉਣਾ ਡਾਂਗ ਦੇ ਜ਼ੋਰ ਤੇ।